ਸ਼ਹਿਰ ਮਾਲੇਰਕੋਟਲਾ ਦੇ ਅੰਦਰ ਸਾਵਣ ਦੇ ਆਖਰੀ ਦਿਨਾਂ ਵਿੱਚ ਮੀਂਹ ਨੇ ਜਿੱਥੇ ਗਰਮੀ ਤੋਂ ਰਾਹਤ ਦਿੱਤੀ, ਉੱਥੇ ਹੀ ਨਗਰ ਕੌਂਸਲ ਦੇ ਬਰਸਾਤੀ ਪਾਣੀ ਦੇ ਨਿਕਾਸ ਦੇ ਪ੍ਰਬੰਧਾਂ ਦੀ ਵੀ ਪੋਲ ਖੋਲ੍ਹ ਦਿੱਤੀ। ਸ਼ਹਿਰ ਦੇ ਹਰ ਪਾਸੇ ਸੜਕਾਂ, ਗਲੀਆਂ, ਮੁਹੱਲਿਆਂ ਵਿੱਚ ਖੜਾ ਪਾਣੀ ਲੋਕਾਂ ਦੇ ਲਈ ਮੁਸੀਬਤ ਬਣ ਗਿਆ। ਇੱਥੇ ਹੀ ਬਸ ਨਹੀਂ, ਜ਼ਿਲ੍ਹਾ ਸਿਵਲ ਹਸਪਤਾਲ ਵਿੱਚ ਤਾਂ ਪਾਣੀ ਐਮਰਜੈਂਸੀ ਡਾਕਟਰਾਂ ਦੇ ਓਪੀਡੀ ਕਮਰਿਆਂ ਤੇ ਵਾਰਡਾਂ ਦੇ ਵਿੱਚ ਵੀ ਪਹੁੰਚ ਚੁੱਕਾ ਸੀ, ਜਿਸ ਦੇ ਨਾਲ ਮਰੀਜ਼ਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਜ਼ਿਲ੍ਹਾ ਸਿਵਲ ਪ੍ਰਸ਼ਾਸਨ ਦੇ ਵੱਲੋਂ ਚੁੱਪੀ ਲੋਕਾਂ ਦੇ ਹਜ਼ਮ ਨਹੀਂ ਹੋ ਰਹੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਮੁਹੰਮਦ ਫਿਰੋਜ਼ ਫੌਜੀ।
ਫਿਰੋਜ਼ ਜੀ, ਅੱਜ ਬਰਸਾਤ ਸਾਵਣ ਦੀ ਜਿਹੜੀ ਹੈ ਆਖਰੀ ਦਿਨਾਂ ਦੇ ਜਿਹੜੇ ਬ- ਬ- ਬਰਸਾਤ ਹੋਈ ਹੈ, ਮੀਂਹ ਪਿਆ ਹੈ। ਅੱਜ ਸ਼ਹਿਰ ਦੇ ਅੰਦਰ ਵੱਖ-ਵੱਖ ਦਾ ਇਲਾਕਿਆਂ ਦੇ ਅੰਦਰ ਮੁਹੱਲੇ ਪਾਣੀ ਖੜਾ ਹੈ। ਇਹਦੇ ਬਾਰੇ ਕੀ ਕਹੋ?
ਦੇਖੋ ਜੀ, ਪਹਿਲਾਂ ਤਾਂ ਉਰੇ ਬਰਸਾਤ ਹੀ ਪਹਿਲੀ ਬਰਸਾਤ ਪਈ ਹੈ ਇਹ। ਪਹਿਲਾਂ ਤਾਂ ਲੋਕਾਂ ਨੇ ਦੁਆਵਾਂ ਮੰਗ ਮੰਗ ਕੇ ਬਾਰਿਸ਼ ਮੰਗੀ ਹੈ ਜੀ ਰੱਬ ਤੋਂ, ਤੇ ਬਰਸਾਤ ਜਿੱਦਣ ਪੈ ਜਾਂਦੀ ਹੈ ਉਦਣ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਜਾਂਦਾ, ਲੋਕ ਹੜ੍ਹਾਂ ਦੀਆਂ ਦੁਆਵਾਂ ਮੰਗਣ ਲੱਗ ਜਾਂਦੇ ਨੇ ਜੀ। ਨਾ ਤਾਂ ਇਹਨਾਂ ਤੋਂ ਕੋਈ ਸੀਵਰੇਜ ਸਾਫ਼ ਹੋ ਰਿਹਾ ਹੈ। ਬੜੇ ਪੈਪ ਪਾਏ ਤੇ ਜੀ ਉਰੇ ਪਾਣੀ ਦੇ, ਹਜੇ ਤੱਕ ਉਹ ਇਹਨਾਂ ਨੇ ਚਲਾਏ ਨਹੀਂ ਹੈਗੇ, ਪਤਾ ਨਹੀਂ ਉਹ ਤਾਂ ਕਿਸੇ ਦਾ ਹੀ ਇੰਤਜ਼ਾਰ ਕਰ ਰਹੇ ਨੇ। ਆਹ ਰੋਡ ਨਾਲੀਆਂ ਲਾਈਆਂ ਸੀ, ਇਹ ਸਾਰੀਆਂ ਬੰਦ ਪਈਆਂ ਨੇ, ਕੋਈ ਚੱਲ ਨਹੀਂ ਰਹੀ। ਸ਼ਹਿਰ ਦਾ ਪੂਰੇ ਦਾ ਬੁਰਾ ਹਾਲ ਹੋਇਆ ਪਿਆ। ਕੰਮ ਸਿਨੇਮਾ ਲਾ ਲਓ, ਸੱਠਾ ਚੌਂਕ ਲਾ ਲਓ, ਸਰਹਿੰਦੀ ਗੇਟ, ਕੋਈ ਵੀ ਸ਼ਹਿਰ ਦਾ ਏਰੀਆ ਹੈ ਹੀ ਨਹੀਂ ਜਿੱਥੇ ਨਾ ਪਾਣੀ ਖੜਦਾ ਹੋਵੇ।